ਗਿਆਨੀ ਬੜਾ ਮੁਸਕਰਾ ਰਿਹਾ, ਕਹਿੰਦਾ ਵੀ ਕੀ ਚੱਲ ਰਿਹਾ? ਮੈਂ ਕਿਹਾ ਇਹ ਉਲੂ ਲਾਲਾ ਉਲੂ ਲਾਲਾ ਚੱਲ ਰਹੀ ਆ। ਕੀ ਚੱਲ ਰਹੀ ਆ? ਉਲੂ ਲਾਲਾ ਉਲੂ ਲਾਲਾ। ਹੁਣ ਲੋਕ ਕਹਿਣਗੇ ਭਕਾਈ ਮਾਰਦੇ ਆ ਬਾਈ। ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਅੱਜ ਦੇ ਨਵੇਂ ਬਲੌਗ ਨਾਲ ਸਟਾਰਟ ਹੈ ਜੀ। YouTube, Facebook ਦੇਖਣ ਵਾਲੇ ਸਾਰੇ ਭਰਾਵਾਂ ਨੂੰ ਬਹੁਤ ਬਹੁਤ ਧੰਨਵਾਦ, ਇਦਾਂ ਹੀ ਪਿਆਰ ਦਿੰਦੇ ਰਹੋ ਬਾਈ ਜੀ। ਲਓ ਜੀ, ਆਪਣਾ ਬੁਲਟ ਰੈਡੀ ਆ, ਦੋ ਹਜ਼ਾਰ ਅੱਠ ਮਾਡਲ ਬੁਲਟ ਆਪਣਾ। ਆਪਾਂ ਹਜੇ ਤੱਕ ਇਹਦਾ ਸਾਥ ਨਹੀਂ ਛੱਡਿਆ। ਰੁਪਈਆ ਬਿਆਲੀ ਸੌ ਦੀ ਸਰਵਿਸ ਤੇ ਲਾਇਆ, ਸ਼ੌਕਰ ਨਵੇਂ ਪਵਾਈ ਚਾਰੇ ਹਨ, ਮੂਹਰਲੇ ਭਰਮੇ ਮੰਗਰੇ ਨਵੇਂ, ਤੇ ਟਾਇਰ ਪਵਾਇਆ ਨਵਾਂ ਇਹਦਾ ਸੀ ਅੱਠ ਦਾ, ਕਿਆ ਝੋਟਾ, ਸੱਤਵਾਂ ਅੱਠਵਾਂ ਟਾਇਰ ਆ, ਤੇ ਕਿੱਕ ਵੱਜਣ ਸਾਰ ਸਟਾਰਟ ਆ। ਤੇਲ ਦੇਖਦੇ ਆ ਕਿੰਨਾ ਕੁ ਇਹ ਚ ਝੋਟੇ ਚ। ਇਹ ਲੈ ਮਿੱਤਰੋ, ਕਿੱਥੇ ਪਹੁੰਚ ਗਏ? ਕਹਿੰਦੇ ਉੱਥੇ ਪਹੁੰਚ ਗਏ ਦਸ਼ਮੇਸ਼ ਟਰੈਕਟਰ ਵਰਕਸ਼ਾਪ ਤੇ ਹਰ ਪ੍ਰਕਾਰ ਦਾ ਤਸੱਲੀਦਾਰ ਕੰਮ ਕੀਤਾ ਜਾਂਦਾ, ਪਾਵਰ ਵਧਾਈ ਹੈ ਤਕਨੀਕੀ। ਉਹ ਨੰਬਰ ਆ ਸਾਡੇ ਬੰਦੇ ਦਾ। ਤੜਕੇ ਤੜਕੇ ਦੁਕਾਨ 'ਚ ਆਏ ਤੇ ਗੁਰਬਾਣੀ ਚੱਲ ਰਹੀ ਆ, ਤੇ ਮੇਰਾ ਟਰੈਕਟਰ ਨੂੰ ਹਜੇ ਤੱਕ ਇਹਨਾਂ ਨੇ ਹੱਥ ਨਹੀਂ ਲਾਇਆ ਵੀ ਹੱਥ ਟਰੈਕਟਰ ਨੂੰ ਕਿਵੇਂ ਲੱਗਦਾ ਹੁੰਦਾਗਾ, ਠੀਕ ਹੈ ਨਾ। ਹੁਣ ਮੈਂ ਦੇਖਦਾ ਕੋਲੇ ਆ ਗਿਆ ਤੇ ਹੱਥ ਲੱਗਿਆ ਹੋਇਆ ਹੈਗਾ, ਹੱਥ ਲਾਇਆ ਹੋਇਆ ਹੈਗਾ, ਤੇ ਇਧਰ ਟਰੈਕਟਰ ਤੇ ਸਾਡੇ ਕੱਪੜਾ ਪਾਇਆ ਹੋਇਆ ਹੈਗਾ। ਕਿਉਂ ਕਿਵੇਂ ਹੋ? ਪਲੱਗ ਬਲੂ ਕੱਢਤੇ? ਕਿਹੜਾ ਸ਼ੇਰ ਕੱਢ ਕੇ ਗਿਆ ਆ? ਇੱਥੇ ਰੱਖ। ਕਹਿੰਦੇ ਡਰਲ ਚੱਕੀ ਹੋਈ ਹੈ ਤੇ ਨਾਟ ਖੋਲੀਆਂ ਤੇ ਨਿਕਲ ਕਰਾਉਣੇ ਸਾਰੇ ਨਾਟੇ, ਇੱਕ ਥਾਂ ਪਾ ਦੇ ਲਿਫਾਫੇ 'ਚ। ਚੰਗਾ। ਤੇ ਅੰਕਲ ਆਪਣਾ ਪਾਨਾ ਨਾ ਉੱਤੇ ਰੱਖੋ, ਮੇਖ ਨਾ ਉੱਤੇ ਰੱਖੋ, ਝਰੀਟ ਵੱਜ ਜੂਗੀ। ਇਹ ਕੰਮ ਨਾ ਜਾਣ ਕਰਿਓ। ਕਿਉਂ ਕਿਵੇਂ ਹੋ? ਚੱਕ ਉਧਰ ਮੁੜਾ ਜਾ।
ਠੀਕ ਹੈ ਜੀ।
ਠੀਕ ਹੈ। ਤੇ ਅੰਕਲ ਆਪਣਾ ਓਏ
ਅੰਕਲ ਮਾੜਾ ਬਾਜ਼ਾਰ ਗਏ ਹੋਏ।
ਬਾਜ਼ਾਰ ਗਿਆ ਅੰਕਲ, ਬਾਜ਼ਾਰ ਗਿਆ। ਮਰਗਿਆੜ ਖੁੱਲ ਰਹੇ ਨੇ ਤੇ ਆਹ ਹਜੇ ਖੋਲੇ ਨਹੀਂ ਇਹ, ਕੱਲ ਦਾ ਮੱਥਾ ਮਾਰੀ ਜਾਂਦੇ ਹੋ ਵੀ ਹਜੇ ਨਟ ਖੋਲਾਂਗੇ। ਐਡੇ ਭੈੜੇ ਹੌਲੈਂਡ ਏਜੰਸੀ ਨੇ ਕਸੇ ਹੋਏ, ਕਹਿੰਦੇ ਰੜਾਟ ਪਵਾਤਾ ਆਹ ਨਟਾਂ ਦਾ। ਕਹਿੰਦੇ ਇੰਨੇ ਭੈੜੇ ਨਟ ਕਸੇ ਏਜੰਸੀ ਨੇ, ਥੌੜਿਆਂ ਨਾਲ ਖੋਲਣੇ ਪੈਂਦੇ ਆ।
ਫਿਰਦਾ ਤਾਂ ਨਹੀਂ।
ਮਰਗਿਆੜ ਖੁੱਲ ਗਿਆ। ਆਹ ਨਜ਼ਾਰਾ ਕਹਿੰਦੇ ਹੌਲੈਂਡ ਦਾ ਹਨਾ, ਛਾਤਰੀ ਲਾਉਣ ਦੀ ਲੋੜ ਨਹੀਂ ਮਰਗਿਆੜ ਖੋਲਣ ਖਾਤਰ। ਹੁੱਡ ਸਾਡਾ ਉਵੇਂ ਦਾ ਉਵੇਂ ਹੀ ਖਲੋ ਜੂ ਇੱਥੇ, ਦੇਖੀ ਚੱਲੇ, ਐਂ ਖੜ ਜਾ, ਉੱਥੇ ਨਿਕਲੂਗਾ, ਨਾਲੇ ਸੱਟ ਖਾਏਗਾ ਨਾਲੇ ਮਾਰੇਗਾ। ਗੋਟੀ ਲੈ ਚੱਕ ਚੌਵੀ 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 ਦੀ ਗੋਟੀ ਲੈ ਚੱਕ।
ਇੱਧਰ ਫੜ ਕੇ ਰੱਖੀ।
ਛੋਟਾ ਰਾੜਾ ਲੱਗਦਾ ਨਹੀਂ ਹਲ ਪਾ ਕੇ।
ਨਾ ਨਾ, ਖੜਿਆ ਖੜਿਆ ਖੜਿਆ।
ਆਹ ਪਾਨਾ ਬਾ ਵੱਡਾ ਤਾਕਤਵਰ ਪਾਨਾ। ਇਹ ਪਾਨਾ ਕਿਵੇਂ ਚਾਬੀ ਲੋਟੂ?
ਬਾਈ ਬੜਾ ਬਾਈ ਇੱਧਰ ਲਾ ਲੈ।
ਆਹ ਪਾ। ਨਾਟ ਕਹਿੰਦੇ ਇਹ ਖੁੱਲਦੀ ਨਹੀਂ ਹੈਗਾ। ਹੈਂ। ਲੈ ਪੈ ਫੜਾ ਇਹ ਚ। ਹਾਂ, ਇਹ ਇਹ ਤਾਂ ਪਾ ਹੋਰ ਇਹ ਇੱਥੇ ਪਾ। ਜੇ ਹੁਣ ਨਾ ਪੱਟਿਆ ਗਿਆ ਤਾਂ ਕਹਿਦੀ ਵੀ ਬਿੱਲੇ ਨੇ ਕਿਹਾ ਸੀ। ਓਏ ਝੋਟਿਆ, ਆਹ ਫਾਰਮ ਟਰੱਕ ਦਾ ਕੱਲ ਅਸੀਂ ਇੰਜਨ ਕਰਿਆਗਾ, ਗੈਸ ਕੱਟ ਪਾਤਾ ਤੇ ਕੰਮ ਓਕੇ ਕਰਿਆ ਖੜਾ ਹੈਗਾ। ਕਹਿੰਦੇ ਜਿਹੜਾ ਆਹਾ ਕੰਮ ਆ ਨਾ ਹੁਣ ਪੱਟੂ ਨਟ ਨੂੰ, ਤੂੰ ਨਾ ਹੱਥ ਵੜਵਾਰੀ ਨਾਲ ਲਾ ਦੇ ਉਧਰ।
ਭੈਣ ਚੋਦ।
ਮਸਲਾ ਕਾਰਗਿਲ ਦਾ ਬਣਿਆ ਪਿਆ ਕਹਿੰਦੇ ਮਿੱਤਰੋ, ਛੋਟੀ ਮੋਟੀ ਗੱਲ ਹੈ ਨਹੀਂ ਗੀ ਇਹ। ਨਟ ਖੋਲਣੇ ਪਤਾ ਨਹੀਂ ਕੱਦੂ ਵੇਲੇ ਕਿੰਨੇ ਕਿੰਨਾ ਟਰੈਕਟਰ ਧੋਤਾ ਸੀ ਸਾਲਾ, ਰੇਤਾ ਪਿਆ।
ਕੋਈ ਰਾੜ ਹੀ ਉਲਟਾ ਕੇ
ਹੁਣ ਮੂਰਲੇ ਪਾ ਲਿਆ ਕੇ ਪਾਉਣਾ ਪੂਆ।
ਨਾ ਲੋੜ ਵਾਲੀ ਹੋਊਗੀ।
लातों के भूत बातों से नहीं मानते, इसका डंडा ऑपरेट करना पड़ेगा भाई। हैं ਇੱਥੇ ਪਾ, ਹੁਣ ਖਿੱਚਿਆ ਜਾਊਗਾ। ਇਹ ਇਸੇ ਖਾਤਰ ਹੀ ਦਿੱਤਾ ਟੂਬ ਚ ਬਿੰਗ ਵੀ ਨਟ ਖੋਲਣ ਖਾਤਰ। ਇਹ ਹੌਲੈਂਡ ਟੈਕਨੋਲੋਜੀ ਹੈ ਇਹ। ਹੁਣ ਮਿੱਤਰੋ ਇਹ ਚ ਮਾੜੀ ਮੋਟੀ ਯਾਰ ਪਈ ਹੈ ਇਹਦੀ, ਜੇ ਹੁਣ ਆਪਾਂ ਨਾ ਇਹਦੀ ਹਾਲਤ ਸੁਧਾਰੀ ਤੇ ਆਉਣ ਵਾਲੇ ਤਿੰਨ ਸਾਲਾਂ 'ਚ ਇਹ ਗਲ ਜਾਣਾ। ਲੈ ਮਿੱਤਰੋ ਤੁਹਾਨੂੰ ਚੀਜ਼ ਦਿਖਾਉਂਦੇ ਆ ਵੀ ਹੌਲੈਂਡ ਦੇ ਮਰਗਾੜ ਕਿੱਥੇ ਕੱਸੇ ਹੁੰਦੇ, ਤਾਂ ਕਰਕੇ ਇਹਦਾ ਹੁੱਡ ਸਭ ਤੋਂ ਵੱਧ ਕਾਮਯਾਬ ਆ ਹਨਾ। ਇਹਦੇ ਮਰਗਾੜ ਕਸੇ ਹੋਏ ਆ ਟਿਊਬ 'ਚ, ਆ ਹੁੱਡ ਸੌਰੀ ਹੁੱਡ ਕਸੇ ਹੋਏ ਆ, ਉਹਦੇ ਮਰਗਾੜ ਲਾਹੇ ਆ ਹਨਾ ਥੱਲੇ ਪਾਸੇ। ਮਰਗਾੜ ਉਦਾਂ ਦੇ ਉਦਾਂ ਹੀ ਲੈ ਗਏ, ਉਹਦੇ ਕੋਈ ਥੱਲੇ ਪਾਸੇ ਨਹੀਂ, ਸਿਰਫ ਇਕੱਲੇ ਆਹ ਨਟ ਪਾਏ ਹੋਏ ਆ, ਇਹਦੇ ਵਿੱਚ ਕਸੇ ਹੋਏ ਆ ਆਹ ਚੀਜ਼ 'ਚ। ਤੇ ਆਹ ਆਹ ਨਟ ਆ ਗਏ ਤਿੰਨ ਤੇ ਦੋ ਪੰਜ, ਪੰਜ ਤੇ ਛੇ, ਸੱਤ ਤੇ ਅੱਠ, ਆਹੀ ਮਰਗਾੜ ਕਸੇ ਹੋਏ ਦਾ ਨੌ ਨਟਾ ਸਾਰਾ ਸਿਰਫ ਇਹਦਾ। ਤੇ ਇਹਦੇ ਹੁਣ ਆਪਾਂ ਕਰਾਉਣੇ ਆ ਨਿਕਲ, ਟਰੈਕਟਰ ਨਿਕਲਿਆ ਆ। ਹੁਣ ਐਦਾਂ ਵੀ ਟਰੈਕਟਰ ਚੱਲ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਜੇ ਮਰਗਾੜ ਆਪਣੇ ਨਹੀਂ ਲੱਗੇ, ਟਰੈਕਟਰ ਚਲਾਉਣਾ ਆਪਾਂ, ਇਹਦੇ ਚੱਕਾ ਚੜਾਓ, ਟਰੈਕਟਰ ਚਲਾਓ। ਛਾਤਰੀ ਆਪਣੀ ਉਦਾਂ ਦੀ ਉਦਾਂ ਹੀ ਰਹੂਗੀ, ਪਰ ਛਾਤਰੀ ਹਲਦੀ ਰਹੂਗੀ, ਕਿਉਂਕਿ ਛਾਤਰੀ ਥੋੜੀ ਜਿਹੀ ਨਾ ਹੁਣ ਹੱਲੂ ਕੀ ਹੱਲੂ, ਕਿਉਂਕਿ ਮਰਗਾੜਾਂ 'ਚ ਨਹੀਂ ਬੰਨੀ ਹੋਈ ਹਨਾ। ਤੇ ਹੁਣ ਇੱਧਰਲਾ ਮਰਗਾੜ ਖੋਲਣ ਦੀ ਪ੍ਰੋਪਰ ਤੁਰ ਤੇ ਪ੍ਰੋਪਰ ਸਿਰੇ ਤੇ ਕੰਮ ਚੱਲ ਪਿਆ ਹੈਗਾ। ਤੇ ਮਰਗਾੜ ਹੁਣ ਖੋਲ ਦਿੰਨੇ ਆ ਪੰਜਾਂ ਮਿੰਟਾਂ ਦੇ ਵਿੱਚ, ਤੇ ਦੇਖੀ ਚੱਲਿਓ ਫਿਰ ਇਹਨੂੰ ਭੇਜਣਾ ਰੰਗ ਰੋਗਨ ਤੇ। ਆਂਡੀਆਂ ਨਾਲ ਆਪਣੀ ਖੜਕ ਗਈ, ਕਹਿੰਦਾ ਗਿਆਨੀ ਬੈਠਾ, ਗਿਆਨੀ ਜਦੋਂ ਮੇਰੇ ਮੱਥੇ ਲੱਗ ਜਾਣਾ ਮੈਨੂੰ ਐਂ ਲੱਗਦਾ ਵੀ ਤੇ ਮੈਂ ਫੈਰ ਮਾਰਾਂ। ਕਿਉਂ ਅੰਕਲ? ਹੁਣ ਇਹਨੂੰ ਵੀ ਕਹਿਣਗੇ ਲੋਕ ਵੀ ਅੰਕਲ ਕਹਿੰਦਾ, ਦੱਸ ਬਈ ਲੱਗਦਾ ਕਿ ਨਹੀਂ ਲੱਗਦਾ? ਹੈ ਲੱਗਦਾ ਨਾ, ਮੇਰਾ ਚਾਚਾ ਲੱਗਦਾ ਇਹ ਵੀ। ਮੈਨੂੰ ਕਹਿੰਦੇ ਤੇਰੇ ਹਾਣ ਦੇ ਆ, ਤੂੰ ਚਾਚਾ ਕਿਉਂ ਕਹਿੰਦਾ? ਮੈਂ ਜਦੋਂ ਲੱਗਦਾ ਅਗਲਾ ਚਾਚੀ ਕਹਾਂਗੇ।
ਤੇਰੇ ਪਾਪੇ ਨਾਲ ਲਿਹਾਜ਼ ਸਾਡਾ ਭਰਾ ਸੀ।
ਹਾਂ, ਤੇ ਫਿਰ ਮੇਰੇ ਤਾਂ ਚਾਚੀ ਲੱਗਿਆ ਭਾਈ ਹੁਣੇ, ਪਰ ਉਹ ਤੇ ਮੈਨੂੰ ਬੜੀ ਵਿਆਹ ਚੜਦੀ ਆ ਉਹ ਬੰਦੇ ਤੇ।
ਤੇਰੇ ਭੈਣ ਦੇ ਯਾਰ ਗੋਲਾ ਮਾਰਨਾ ਪਊ।
ਹੈ ਐਂ ਤਾਂ ਮੈਨੂੰ ਬਾਹਲੇ ਮਾਰਨ ਨੂੰ ਫਿਰਦੇ ਆ, ਐਡੀ ਗੱਲ ਨਹੀਂ, ਥੇਲੀ ਤੇ ਧਰ ਕੇ ਚੱਲਦੇ ਆ।
ਮੈਂ ਰੱਖਦੀ ਆ।
ਕਹਿੰਦੇ ਗਵਾਂਢੀਆਂ ਨਾਲ ਖੜਕੀ ਸਾਡੀ, ਕਿੱਥੇ ਖੜਕ ਗਈ? ਕਹਿੰਦੇ ਇੱਧਰ ਖੜਕ ਗਈ। ਨਾਇਬ ਸਿੰਘ ਨਾਲ, ਨਾਇਬ ਆਪਣਾ ਅੰਕਲ ਆ, ਪਰ ਉਹਦੇ ਨਾਲ ਨਹੀਂ ਆਪਣੀ ਬਣਦੀ। ਖੜਾ ਓਏ, ਹੋ ਖੜਾ, ਹੋ ਖੜਾ। ਗਿਆਨੀ ਇਧਰ ਗਿਆਨੀ ਝਾਕੀ ਮੜਿਆ, ਗਿਆਨੀ ਬੜਾ ਮੁਸਕਰਾ ਰਿਹਾ ਗੱਲਾਂ ਗੱਲਾਂ ਦੇ ਵਿੱਚ। ਗਿਆਨੀ ਹੋ ਗਿਆਨੀ, ਗਿਆਨੀ ਬੜਾ ਮੁਸਕਰਾ ਰਿਹਾ, ਕਹਿੰਦਾ ਵੀ ਕੀ ਚੱਲ ਰਿਹਾ? ਮੈਂ ਕਿਹਾ ਇਹ ਉਲੂ ਲਾਲਾ ਉਲੂ ਲਾਲਾ ਚੱਲ ਰਹੀ ਆ। ਕੀ ਚੱਲ ਰਹੀ ਆ? ਉਲੂ ਲਾਲਾ ਉਲੂ ਲਾਲਾ। ਹੁਣ ਆ ਇੱਥੇ ਰੱਖ, ਕਿੱਥੇ ਆ?
ਕਿਆ ਕਰੀ ਨਾ ਤੈਨੂੰ ਖੇਤੀ ਕਰੀ ਨਵੇਂ ਮੁੜ ਕੇ ਜਾ।
ਕਹਿੰਦੇ ਗਗੜੀਆਂ ਕੋਲ ਜਾ ਕੇ। ਮੈਂ ਗਗੜੀਆਂ ਬਾਹਲੀ ਚਿੱਟੀ ਹੋ ਗਈ ਓਏ।
ਕਿਵੇਂ ਐ? ਔਰ ਇਹਦਾ ਆਉਣਗੀਆਂ ਬਾਈ, ਇਹਦਾ ਆਉਣਗੀਆਂ।
ਹੈਂ ਕਿੰਨੇ ਸਾਲ ਹੋ ਗਏ ਆਪਾਂ ਨੂੰ ਮਿਲਦੇ ਨੂੰ? ਘੱਟੋ ਘੱਟ ਮੁੰਡਾ ਦਾ ਬਾਬਾ ਟਾਈਮ ਹੋ ਗਿਆ, ਪੰਤਾਲੀ ਗਿਆਰਾਂ ਨੂੰ ਚੱਲੇ ਨਾ।
ਬਥੇਰਾ ਟਾਈਮ ਹੋ ਗਿਆ।
ਪੰਤਾਲੀ ਗਿਆਰਾਂ ਦੇ ਮਰਗਾਟ ਲਾਈ ਪਤਾ ਨਹੀਂ ਤੂੰ ਉਦੋਂ।
ਪੰਤਾਲੀ ਗਰਾਂ ਦੇ ਮਗਰਾੜ ਲਾਏ ਸੀ, ਹਾਲੈਂਡ ਦੀ ਛਤਰੀ ਲਾਈ ਸੀ।
ਹਾਂ, ਤਕਰੀਬਨ ਬਾਰਾਂ ਚ ਦਸ ਪੰਦਰਾਂ ਸੋਲਾਂ ਸਾਲ ਹੋ ਗਏ।
ਹੂੰ।
ਖਾਸਾ ਫਰਕ ਪੈ ਗਿਆ ਨਾ, ਮੇਰੇ 'ਚ ਵੀ ਪੈ ਗਿਆ, ਤੇਰੇ 'ਚ ਵੀ ਪੈ ਗਿਆ, ਚਿੱਟੇ ਜਿਹੇ ਹੋ ਗਏ ਨਾ। ਆਹ ਦੁਕਾਨ ਆ ਸਾਡੀ ਬਾਈ, ਕਹਿੰਦੇ
ਤੇਰੇ ਨਾਲ ਵੱਧ ਹੋ ਗਏ ਚਿੱਟੇ ਦੇ।
ਇਹ ਬਾਈ ਲਕੋ ਲੈਂਦਾ ਇਹ ਲਕੋ ਲੈਂਦਾ ਹੈ।
ਮਿਸਤਰੀ ਗਗਨਦੀਪ ਸਿੰਘ ਮਠਾੜੂ। ਲੋਕ ਕਹਿੰਦੇ ਆ ਮਹਿੰਗੇ ਆ, ਪਰ ਜਿਹੜੇ ਸੂਈ ਦੇ ਨਖਾਰੇ ਥਣੀ ਦੀ ਇਹ ਕੱਢਦੇ ਹੁੰਦੇ ਆ, ਸਾਨੂੰ ਤੋਂ ਨਿਕਲਦਾ ਨਹੀਂ ਕਿਸੇ ਤੋਂ।
ਕੀ ਗੱਲ
ਕਹਿੰਦੇ ਲੋਕ ਮਹਿੰਗੇ ਆ, ਪਰ ਇਹਨਾਂ ਦਾ ਕੰਮ ਕਰਿਆ ਹੋਇਆ ਬੋਲਦਾ ਮਰਗਾੜ ਦਾ, ਟਰੈਕਟਰ ਦੀ ਸ਼ੋਅ ਦਾ ਵੀ ਕਰਤਾ। ਹੁਣ ਅੱਜ ਆ ਇੱਕ ਆਹ ਤਿਆਰ ਕਰਨਾ ਆਪਾਂ। ਕਹਿੰਦੇ ਕਿਹੜਾ ਅਰਜਨ ਬੈਲੀ ਆ, ਕੀ ਕੁਛ ਲਏਗਾ ਕਰਾਉਣੀ ਆ। ਆਹ ਜਗਾੜ ਜਿਵੇਂ ਹਜ਼ਾਰ ਰੁਪਏ ਗਈ ਨਾ, ਚੌਦਾਂ ਮਾਡਲ ਟਰੈਕਟਰ ਹੈ ਇਹ।
ਆ ਦੇ
ਹਾਂ ਇਹੀ ਹੈ ਚੌਦਾਂ ਮਾਡਲ ਟਰੈਕਟਰ ਆ, ਜਿਵੇਂ ਓਕੇ ਪਿਆ ਜੀ ਸਾਡਾ, ਕੰਡੀਸ਼ਨ ਪੂਰੀ ਵਧੀਆ ਪਈ ਹੈ।
ਆ ਬਹੁਤ ਰੱਖੀ ਬੈਠੇ
ਸਾਡੇ।
ਚੌਦਾਂ ਮਾਡਲ ਆ, ਛੇ
ਮੈਂ ਕਿਹਾ ਪਰਸੋਂ ਆਇਆ ਬਰੇਤੀ ਵਾਲਿਆਂ ਦਾ ਮਗਰਾੜ ਇੰਨੇ ਗਾਰ ਰੱਖੇ, ਮੈਂ ਕਿਹੜਾ ਮਾਡਲ ਲੱਗ ਰਿਹਾ?
ਹਾਂ
ਵੀਹ ਮਾਡਲ,
ਕਿਹੜਾ
ਇਹ ਵੀ ਗਗਨ ਪਹਿਲਾਂ ਗਲ ਗਏ।
ਵੀਹ ਮਾਡਲ ਇੰਨੇ ਇੰਨੇ
ਇਹ ਚੌਦਾਂ ਮਾਡਲ ਆ,
ਇਹ ਵੀ ਇਹ ਵੀ ਗਗਨੇ ਪਹਿਲਾਂ ਗਲ ਗਏ, ਹੁਣ ਗਲਦੇ ਨਹੀਂ।
ਗਲ ਕੇ ਵੀਹ ਦੇ
ਹੁਣ ਤਾਂ ਇਹ ਟੈਂਕੀ ਲਿਆ ਹੱਡੀ ਆ ਵਾਲੀ ਉਹਦੇ ਨਾਲ।
ਚੌਦਾਂ ਮਾਡਲ ਆ ਇਹ। ਘੱਟੋ ਘੱਟ ਛੇ ਸੱਤ ਸੀਜ਼ਨ ਦਾ ਮਸ਼ੀਨ ਤੇ ਚੱਲੇ ਤਾਂ ਹਾਂ, ਫਿਰ ਤੂੜੀ ਆ ਚੱਲੇ, ਕੰਮ ਤਾਂ ਵਾਧੂ ਲੈਤੇ ਦਾ ਹਨਾ। ਪਰ ਇੰਨੇ ਕ ਗਲ ਗਏ ਵੀ ਸਾਡੇ
ਟਰੈਕਟਰ ਨਾਲ ਦੇਖ ਵੀਹ ਵੀਹ ਮਾਡਲ, ਬਾਈ ਵੀਹ ਮਾਡਲ ਲਿਆ
ਇੰਨੇ ਕੁ ਗਲੇ ਆ ਹਨਾ। ਮੇਰੇ ਵਾਲੇ ਦੇ ਜਾਲ ਤੋਂ ਵੱਧ ਪਈ ਪਈ ਆ, ਚੱਲ ਗਲਿਆ ਤਾਂ ਨਹੀਂ ਚੱਲ ਪਈ ਵੀ ਇੱਕੀ ਮਾਡਲ ਆ ਉਹ, ਕਿੰਨਾ ਫਰਕ ਆ, ਲੋਹੇ ਦਾ ਫਰਕ ਆ।
ਲੋਹੇ ਦਾ ਫਰਕ ਹੈ।
ਆ ਲੋਹੀ ਦੱਸ ਦਿੰਦਾ ਨਾ। ਆਹ ਨੰਬਰ ਆ ਇਹਨਾਂ ਦਾ ਯਾਰ, ਇੱਕ ਨੰਬਰ ਕੰਮ ਕਰਦੇ ਆ ਬਾਈ ਮੌੜ ਮੰਡੀ। ਜਿਹੜੇ ਵੀ ਮੇਰੇ ਵੀਰ ਭਾਈ ਨੇ ਕਰਾਉਣਾ, ਗਗਨਦੀਪ ਸਿੰਘ ਮਠਾੜੂ। ਕਿੰਨੇ ਰੁਪਏ ਲੈਂਗਾ ਕਿਨੇ
ਇਧਰ ਆ ਚਾਰ ਹਜ਼ਾਰ ਰੁਪਇਆ ਤੇਰੇ ਕਰਕੇ, ਤੇਰੇ ਕਰਕੇ ਬੱਲੇ ਆ ਜਾ।
ਹੈ? ਕਿਉਂ
ਜੇ ਕੋਈ ਹੋਰ ਹੁੰਦਾ ਪੰਜ ਹਜ਼ਾਰ ਰੁਪਏ ਦਾ ਲੈਂਦੇ, ਤੇਥੋਂ ਚਾਰ ਹਜ਼ਾਰ ਰੁਪਇਆ ਪੱਕੀ।
ਪੱਕੀ ਗੱਲ ਆ ਭਾਈ? ਜਿਹੜੀ ਇੱਕ ਗੱਲ ਆ, ਜਿਹੜੀ ਤੂੰ ਗੱਲ ਕਹਿ ਘਟਦਾ ਤਾਂ ਹੁੰਦਾ ਨਹੀਂ ਮੁੜ ਕੇ।
ਆਪਾਂ ਇਹ ਘੱਟ ਘੱਟਦੇ ਨਹੀਂ ਬਸ, ਤੈਨੂੰ ਪਤਾ ਨਾਲੇ ਆਪਣਾ
ਹਾਂ ਠੀਕ ਹੈ, ਪਤਾ ਤਾਂ ਹੈ, ਪਰ ਐਂ ਵੀ ਕੰਮ ਸ਼ੌਂਕ ਦਾ ਕਰਦਾ ਹੈ। ਕਹਿੰਦਾ ਤੇਰੇ ਕਰਕੇ ਚਾਰ ਹਜ਼ਾਰ ਨਹੀਂ ਪੰਜ ਲੈਂਦਾ, ਮੈਂ ਵੀ ਪੰਜ ਮੱਥ ਕੀ ਆਇਆ ਸੀ, ਉੱਥੇ ਪੰਜ ਲਊਗੀ ਲਊਗਾ, ਹਜ਼ਾਰ ਰੁਪਏ ਤੋਂ ਘੱਟ ਗਿਆ।
ਲਿਆਏ ਵਾਲੇ ਬੰਦੇ ਦੇਖਣਾ ਪੈਂਦਾ।
ਹਾਂ ਇਹ ਤਾਂ ਹੈ, ਤੇਰੇ ਨਾਲ ਮੁਹੱਬਤ ਆ ਯਾਰ, ਫੇਰ ਵੀ ਬੰਦੇ ਆ ਯਾਰ। ਇੱਥੇ ਭਾਈ ਕੰਮ ਕਰਾਇਆ ਕਰੋ ਆ ਕੇ ਮੁੰਡਿਓ। ਆ ਸੀ ਕਿਉਂ ਕਿਵੇਂ ਚੁੱਪ ਰਿਹਾ?
ਆਨਲਾਈਨ ਦੇ ਕਰੀ
ਕਿਹੜਾ ਪਿੰਡ ਆ?
ਠੀਕ ਹੈ ਬਾਈ, ਮੌੜੀ ਹੈ।
ਮੌੜੀ। ਕੀ ਕੰਮ ਕਰਦਾ?
ਆਹੀ ਕਰਦੇ ਆ ਰੰਗ ਦੇ
ਰੰਗ ਕਰਦਾ? ਸਿੱਖਦਾ ਕਿ ਕਰਦਾ?
ਕਰਦਾ ਹੀ ਆ।
ਕਿੱਥੇ ਆ?
ਆਹੀ ਇੱਥੇ ਹੈ, ਚਾਚੇ ਨਾਲ ਹੀ ਹੈ।
ਕਿੰਨੇ ਰੁਪਏ ਲਏਂਗੇ ਦੱਸ, ਕਿੰਨੇ ਰੁਪਏ ਲਏਗਾ?
ਕੋਈ ਨੀ, ਕਰ ਲਾਂਗੇ ਤੇਰੇ ਨਾਲ।
ਕਰਤਾ ਲਓਗੇ ਅਮਰਗਾੜ ਕਰਨੇ ਵਿੱਚੋਂ ਆ ਟਾਚੀਆਂ ਫਾਚੀਆਂ ਚੱਕੇ ਜਾਰੇ।
ਆ ਜਾਂਦੇ ਚਾਚੇ ਨੂੰ।
ਪੁੱਛ ਪਰ ਹਿੰਮਤ ਨਾਲ ਤੁਹਾਨੂੰ ਦੱਸਦੇ, ਫੋਨ ਕਰ ਦਿਓ ਮਗਰ ਸਾਡੇ, ਤੁਹਾਨੂੰ ਦੱਸਦੇ ਨੇ ਕੀ ਕੀ ਕਰਨਾ।
ਤਾਂ ਹੁਣ ਜਦੋਂ ਆ ਪੀਸ ਲੱਗ ਗਿਆ।
ਮਿੱਤਰੋ ਆਹ ਕੱਢਤਾ ਘੇਰਾ ਤੇ ਉਹ ਘੇਰਾ ਪਾਤਾ ਪਾਤਾ ਕਰਤਾ ਫਿੱਟ ਸਹੀ ਹੈ ਨਟ ਜਮਾ ਫੁੱਲ ਕੱਸਦੇ ਜਮਾ ਇਹ ਤੋਂ ਲੈ ਕੇ ਜੈਟ ਤੱਕ ਕੋਕੇ ਲਾ ਦੀ ਚੰਗਾ, ਛੱਡੀ ਨਾ ਕੱਚ। ਹੁਣ ਉਹ ਖੜਾ ਅਰਜਨ, ਅਰਜਨ ਦੀ ਵੀ ਗੱਲਬਾਤ ਕਰਕੇ ਆਏ ਆ। ਅਰਜਨ ਵੀ ਸੈਟਿੰਗ ਫੈਟਿੰਗ ਕਰਾਉਣਾ, ਚੌਦਾਂ ਮਾਡਲ ਆ ਝੋਟਾ ਆਪਣਾ ਇਹ, ਤੇ ਇਹਦੀ ਵੀ ਸੈਟਿੰਗ ਫੈਟਿੰਗ ਪੂਰੀ ਫੁੱਲ ਕਰਾਵਾਂਗੇ ਜਿੰਨੀ ਹੋ ਸਕਦੀ ਹੈ। ਤੇ ਹੁਣ ਵਿਹਲਿਆਂ ਸਿਆਲੋ ਸਿਆਲੇ ਇਹੀ ਕੰਮ ਤੇ ਜਿੰਨੇ ਕਰ ਕਣਕ ਪਾਣੀ ਲਾਉਣ ਵਾਲੀ ਨਹੀਂ ਹੁੰਦੀ, ਉਹਨਾਂ ਜਰਾ ਆਹੀ ਕੁਛ ਚੱਲੂ ਸਾਡਾ। ਐਂ ਬਾਲੇ ਵੱਡੇ ਆਪਾਂ ਪਾ ਤਾਂ ਦਿੰਦੇ ਨਾ, ਪਰ ਵੀ ਸਿਸਟਮ ਸੈਟਿੰਗ ਜੀ ਹੱਲ ਜਾਂਦੀ ਹੈ ਫਿਰ। ਬੱਤ ਦੇ ਪਾਏ ਆ ਹੁਣ ਆਪਾਂ ਹਨਾ ਵੀ ਸਤਾਰਾਂ ਦੇ ਟਾਇਰ ਬਹੁਤ ਆ ਟਰੈਕਟਰ ਨੂੰ। ਆਪਾਂ ਲੈਣਾ ਕਦੇ ਕਿਰਾਏ ਦਾ ਕੰਮ, ਕਿਰਾਏ ਦਾ ਕੰਮ ਹਨਾ, ਸਾਰਾ ਕੰਮ ਆਪਾਂ ਇਹ ਤੋਂ ਲੈ ਕੇ ਜੱਟ ਤੱਕ ਲੈਣਾਗਾ। ਆਪਾਂ ਇਕੱਲਾ ਇਹ ਨਹੀਂ ਹੈਗਾ ਵੀ ਹਨਾ ਵੀ ਦਿਖਾਉਣਾ ਹਨਾ। ਚਲੋ ਸ਼ੌਂਕ ਹੁੰਦੇ ਆ ਉੱਥੇ, ਰੁਪਈਏ ਵੀ ਬੜੇ ਲੱਗਦੇ ਆ ਉੱਥੇ ਜਿਹੜੇ ਵੱਡੇ ਟਾਇਰ ਪਾਉਂਦੇ ਆ ਭਰਾ ਮੇਰੇ ਹਨਾ।
ਸ਼ੌਂਕ ਦਾ ਕੰਮ ਕਰਾਉਂਦੇ ਆ ਹਨਾ, ਅੱਡੋ ਵੱਡ ਇੱਕ ਹੁੰਦਾ, ਕਿਉਂਕਿ ਆਪਣੇ ਕੋਲ ਤਾਂ ਆਹੀ ਟਰੈਕਟਰ ਇੱਕ ਮਿਡਲ ਕਲਾਸ ਪਰਿਵਾਰ ਵਾਲੇ ਹਨਾ। ਆਪਾਂ ਬੱਤ ਕੁ ਰੁਪਈਏ ਲਾ ਕੇ ਇਹਨੂੰ ਬਸ ਮੋਡੀਫਾਈ ਟਾਇਰ ਪਵਾ ਲਏ, ਮੂਹਰਲੇ ਸੋਹਣਾ ਲੱਗਣ ਲੱਗ ਗਿਆ, ਮਗਰਲੇ ਸਤਾਰਾਂ ਵਾਲੇ ਹੋ ਗਏ ਹਨਾ, ਸੋਹਣਾ ਲੱਗਣ ਲੱਗ ਜੂ, ਇੰਨੀ ਬਹੁਤ ਆ। ਹੁਣ ਜੇ ਜ਼ਿਆਦਾ ਆਪਾਂ ਕਰਾਵਾਂਗੇ ਫਿਰ ਉਹ ਆਪਣੇ ਕੰਮ ਦੇ ਵਿੱਚ ਨਹੀਂ ਆਉਣਾ, ਕੱਲ ਨੂੰ ਕਰਾਹ ਦੇ ਵਿੱਚ ਦਬਦਾ ਤਾਂ ਨਹੀਂ, ਘਸਾਈ ਵੱਧ ਪੈਣ ਲੱਗੇ, ਟਾਇਰ ਵੱਡੇ ਹੋ ਜਾਂਦੇ ਨਾ, ਹਰ ਇੱਕ ਚੀਜ਼ ਦੇ ਵਿੱਚ ਹੀ ਫਰਕ ਪੈ ਜਾਂਦਾ। ਇਹਦੇ ਕਰਕੇ ਹੁਣ ਆਪਾਂ ਅੱਜ ਆਹ ਪਾਤੇ, ਉਹ ਕੱਢਤੇ, ਤੇ ਇਹ ਆ ਜਿਹੜੇ ਆਹ ਆਪਾਂ ਇਹ ਟਰੈਕਟਰ ਦੇ ਪਾ ਦੇਣੇ ਆ। ਹਾਂ, ਫਾਰਮ ਟਰੱਕ ਦੇ ਉਹ ਬਾਈ ਲਾ ਕੇ ਤੇ ਫਿਰ ਦੇ ਦੂਗਾ, ਤੇ ਆਹ ਆਪਾਂ ਇੱਧਰ ਦੇ ਦੇਣੇ ਆ ਨਾ, ਆਹ ਫਾਰਮ ਨਾਲ ਆ ਮੂਰਲੇ ਵੀ ਦੇਣੇ ਆ ਬਾਈ ਨੂੰ, ਉਹ ਵੀ ਮੂਰਲੇ ਵੀ ਦੇ ਦਾਂਗੇ ਅਸੀਂ ਬਾਈ ਨੂੰ। ਤੇ ਸਿਸਟਮ ਚੱਲੀ ਜਾਂਦਾ ਗਾ ਇਹ ਤੋਂ ਲੈ ਕੇ ਜੱਟ ਤੱਕ। ਤੇ ਬਾਕੀ ਬਲੌਗ ਨਾਲ ਜੁੜੇ ਰਿਹਾ ਕਰੋ ਯਾਰ, ਤੁਹਾਡੇ ਨਾਲ ਪ੍ਰੇਮ ਆ ਬਾਈ ਯਾਰ, ਵੇਖਿਓ ਜਰੂਰ ਮੇਰੇ ਵੀਰ ਬਣ ਕੇ। ਲੈ ਲੈ ਕਰਤਾ ਸਟਾਰਟ ਕੰਮ। ਲੈ ਮੈਂ ਮਾਰਦਾ ਮੈਂ ਮਾਰਦਾ ਮੈਂ ਮਾਰਦਾ। ਐ ਵੀ ਮਿੱਤਰੋ ਇੱਥੇ ਪਈ ਹੋਈ ਸੀ ਯਾਰ ਇਹਦੇ ਹਨਾ, ਤੇ ਇਹਦੇ ਤੇ ਆਪਾਂ ਰੰਗ ਪਹਿਲੀ ਕਰ ਦਾਂਗੇ, ਤੇ ਆਹ ਚੀਜ਼ ਤੇ ਆਪਾਂ ਮਾਰ ਦਾਂਗੇ ਗ੍ਰਾਈਂਡਰ ਹੁਣ ਹਨਾ, ਜਿਹੜੀ ਮਿੱਟੀ ਲੱਗੀ ਆ ਰੇਗ ਮਾਰਨਾ ਬਾਹਲਾ ਮੱਥਾ ਮਾਰਨਾ ਪਊਗਾ, ਇਹਦੇ ਕਰਕੇ ਆਪਾਂ ਇੱਥੇ ਪੋਲਾ ਪੋਲਾ ਗ੍ਰਾਈਂਡਰ ਘਸਾ ਦਾਂਗੇ ਐ। ਜਿਹੜਾ ਚੀਜ਼ ਆ ਸਾਰੀ ਇਹ ਯਾਰ ਪੱਟੀ ਜਾਊਗੀ, ਤੇ ਯਾਰ ਪੱਟੀ ਗਈ ਇਹਦੇ ਇੱਥੇ ਹੀ ਰੰਗ ਮਾਰ ਦਾਂਗੇ ਆਹ ਚੀਜ਼ ਤੇ, ਕਿਉਂਕਿ ਇਹਦੇ 'ਚ ਘੱਟਾ ਅੜਦਾ ਰਹਿੰਦਾ ਹਰ ਵਕਤ। ਆਹ ਕੋਲੇ ਆ ਇੱਧਰ ਨੂੰ। ਇਹ ਹੁਣ ਸਾਰੇ ਦੇ ਆਦੇ ਜ਼ਰ ਸੀਗੀ ਲੱਗੀ ਹੋਈ ਇਹਦੇ ਨਾਲ, ਇਹ ਗ੍ਰਾਈਂਡਰ ਮਾਰ ਕੇ ਜਰ ਚੱਕੀ ਜਾਊਗੀ। ਬਾਕੀ ਰੇਗ ਮਾਰ ਵੀ ਮਾਰਾਂਗੇ, ਇਹ ਜੀ ਗੱਲ ਨਹੀਂ ਹੈਗੀ, ਰੇਗ ਮਾਰ ਵੀ ਮਾਰਾਂਗੇ, ਰੇਗ ਰੂਗ ਮਾਰ ਮਾਰ ਕੇ ਤੇ ਰੇਗ ਰੂਗ ਮਾਰ ਮਾਰ ਕੇ ਉਹਨੇ ਤੇ ਰੇਗ ਮਾਰ ਮਾਰਾਂਗੇ ਹਾਂ। ਜਿੰਨਾ ਗ੍ਰਾਈਂਡਰ ਵਾਲਾ ਕੰਮ ਸੀ ਗ੍ਰਾਈਂਡਰ ਨੇ ਨਿਬੇੜਤਾ, ਹੁਣ ਰੇਗ ਮਾਰ ਤੋਂ ਬਾਅਦ ਹੁਣ ਉਹ ਪਰਲੇ ਪਾਸੇ ਮਾਰਾਂਗੇ, ਕੋਈ ਚੱਕ ਆਹ ਚੀਜ਼ਾਂ ਹੀ ਤਾਂ ਰਹਿ ਗਈਆਂ ਇੱਥੇ। ਐ ਨਿਕਲਿਆ ਪੂਰਾ ਵਧੀਆ ਥਾਂ ਰਹਿ ਗਿਆ ਸਾਲਾ। ਐ ਹਾਏ ਐ ਲਿਆ ਕੋਲੇ ਆ ਆਹ ਜਗਾੜ ਸੀਗਾ, ਇੰਨੀ ਜਰ ਸੀਗੀ ਹਨਾ। ਇਹ ਹੁਣ ਯਾਰ ਸਾਰੀ ਆਪਾਂ ਯਾਰ ਕੱਢ ਦੇਣੀ ਆ ਇੱਥੇ, ਰੰਗ ਇੱਥੋਂ ਹੀ ਕਰਕੇ ਮਾਰ ਦਾਂਗੇ ਰੰਗ ਇੱਥੇ ਹਨਾ, ਆਹ ਚੀਜ਼ ਤੇ।
ਤੇ ਸਾਡੇ ਬਲੌਗ ਨਾਲ ਮੇਰੇ ਵੀਰ ਜੁੜੇ ਰਿਹਾ ਕਰੋ ਹਨਾ, ਕਿਉਂਕਿ ਤੁਹਾਡੇ ਨਾਲ ਮੋਹ ਆ, ਮੁਹੱਬਤ ਆ, ਪ੍ਰੇਮ ਆ। ਤੁਸੀਂ ਸਾਡੇ ਭਾਈ ਹੋ, ਤੁਸੀਂ ਵੇਖੋ। ਲੈ ਵੀ ਮਿੱਤਰੋ, ਇਹਦਾ ਆਪਾਂ ਗ੍ਰਾਈਂਡਰ ਗਰੂੰਡਰ ਮਾਰਤਾ ਹਨਾ, ਆਹ ਚੀਜ਼ਾਂ ਤੇ ਹੀ ਮਾਰਤਾ ਤੇ ਆਹ ਚੀਜ਼ਾਂ ਤੇ ਹੀ ਮਾਰਤਾ। ਹੁਣ ਰੇਗ ਮਾਰ ਮਾਰਦੇ ਆ, ਰੇਗ ਮਾਰ ਮਾਰ ਕੇ ਇਹਨੂੰ ਇੱਥੇ ਹੀ ਮੰਨ ਕੇ ਚੱਲ ਵੀ ਆਪਾਂ ਉਹ ਕੱਸ ਦਾਂਗੇ ਪੂਰਾ। ਤੇ ਇੱਥੇ ਮਰਗਾੜ ਮਰੂੜ ਕਸਾਂਗੇ ਨਾ। ਮਰਗਾੜ ਆਪਣੇ ਲਾਏ ਪਏ ਆ। ਮਰਗਾੜ ਦੇਖੋ, ਆਹ ਚੀਜ਼ਾਂ ਲਾਤੀਆਂ ਨਾ। ਆਹ ਯਾਰ ਦੇਖੋ ਮਰਗਾੜਾਂ 'ਚ ਬੜੀ ਹਨਾ। ਹੁਣ ਆਪਾਂ ਕਹਿ ਦਿੰਦੇ ਆ ਕੀ ਹੁੰਦਾ ਸੀ ਆਹ ਚੀਜ਼ਾਂ 'ਚ, ਆਹ ਵੀ ਇਹਨਾਂ ਦੀਆਂ ਚੀਜ਼ਾਂ ਕਰਾਵਾਂਗੇ, ਆਹ ਵੀ ਕਰਾਵਾਂਗੇ ਤੇ ਉਹ ਵੀ ਕਰਾਵਾਂਗੇ ਹਨਾ। ਟੱਚਿੰਗ ਫਚਿੰਗ ਕਰਾ ਦਾਂਗੇ, ਮੁੜ ਕੇ ਐਵੇਂ ਗੱਲ ਜਾਂਦਾ ਹਨਾ ਯਾਰ। ਹੁਣ ਸੰਦ ਸਾਂਭਾਂਗੇ ਤਾਂ ਸਹੀ ਰਹੂ, ਕਿਉਂਕਿ ਰੁਪਈਏ ਹੁਣ ਵੀ ਲਾਉਣੇ ਆ, ਹੁਣ ਘੱਟ ਲੱਗਣਗੇ। ਜੇ ਆਪਾਂ ਠਹਿਰ ਕੇ ਲਾਵਾਂਗੇ ਹਨਾ, ਸਾਲ 'ਚ ਦੋ ਸਾਲ ਵੀ ਯਾਰ ਕੀ ਹੁੰਦਾ ਇਹਨਾਂ ਨੂੰ ਨਾ, ਫਿਰ ਵੱਧ ਲੱਗਣਗੇ। ਹੁਣ ਆਹ ਸਾਰੀਆਂ ਚੀਜ਼ਾਂ ਹੀ ਆ ਨਾ, ਆਹ ਚੀਜ਼ਾਂ ਤੇ ਆ ਵੀ ਗੱਲ ਲੱਗ ਗਿਆ ਜੀ ਪੂਰਾ ਹਨਾ। ਇਹ ਉਹਨਾਂ ਦਾ ਰੰਗ ਵੱਜ ਜੂ ਬਈ, ਇੱਕ ਨੰਬਰ ਗੱਲ ਬਣ ਜੂ ਨਾ ਜਮਾ, ਜਿੰਨੀ ਕਹਦੇ ਵੀ ਇੱਕ ਨੰਬਰ ਗੱਲ ਬਣ ਜੂਗੀ। ਜੇ ਆਪਾਂ ਰੁਪਈਏ ਲਾਉਣੇ ਆ ਹਨਾ, ਅੱਜ ਵੀ ਲਾਉਣੇ, ਕੱਲ ਵੀ ਲਾਉਣੇ ਆ। ਇੱਕ ਨਾ ਇੱਕ ਹੋਰ ਰੱਖੋ ਵੀ ਟਰੈਕਟਰ ਦਾ ਇੰਡੀਕੇਟਰ ਫੁੱਟ ਗਿਆ, ਉਹ ਆਪਾਂ ਇੱਕ ਪਵਾ ਦਿਓ। ਜੇ ਆਪਾਂ ਚਾਰੇ ਫੁੱਟਾਂ ਦਾ ਪਵਾਵਾਂਗੇ, ਜਿੱਥੇ ਹਜ਼ਾਰ ਲੱਗਣਾ ਨਾ, ਲੱਗਣੇ ਉਨੇ ਰੁਪਈਏ ਆ, ਪਰ ਇਕੱਠਾ ਚਾਰ ਹਜ਼ਾਰ ਲਾਉਣਾ ਪਊਗਾ, ਨਹੀਂ ਹਜ਼ਾਰ ਨਾ ਸਰੂਗਾ। ਦੂਜਾ ਫੁੱਟ ਗਿਆ ਕਿਤੇ ਦੂਜਾ ਪੈ ਜੂਗਾ। ਵੀ ਹੌਲੀ ਹੌਲੀ ਟਰੈਕਟਰ ਦੇ ਰੁਪਈਏ ਆਪਾਂ ਲਾਈ ਚੱਲੋ ਹਨਾ। ਕੋਈ ਵੀ ਸੰਦ ਵਾਲਾ ਟਰੈਕਟਰ ਨਹੀਂ ਹੈ, ਕੋਈ ਵੀ ਚੀਜ਼ ਆ ਨਾ, ਜਦੋਂ ਇਕੱਠਾ ਕੰਮ ਕਰਾਉਣਾ ਪੈਂਦਾ ਉਦੋਂ ਵੱਧ ਲੱਗਦੇ ਆ। ਜਦੋਂ ਟੁੱਟਮਾ ਕੰਮ ਕਰਾਈ ਉਦੋਂ ਪਤਾ ਨਹੀਂ ਲੱਗਦਾ, ਕਿਉਂਕਿ ਆਈ ਚਲਾਈ ਵਾਲਾ ਕੰਮ ਚੱਲੀ ਜਾਂਦਾ ਹਨਾ। ਹੁਣ ਇਸੇ ਕਰਕੇ ਖਲਾਇਆ ਸੀ ਆ, ਪਹਿਲਾਂ ਟਾਇਰ ਪਵਾ ਤੇ ਹਨਾ, ਰੇਨਬੋ ਪਵਾ ਤੇ, ਆਹ ਬਦਲਤੇ ਹਨਾ। ਹੌਲੀ ਹੌਲੀ ਮੰਨ ਕੇ ਚੱਲੋ ਵੀ ਸਿਸਟਮ ਆਪਾਂ ਕਰੀ ਜਾਂਦੇ ਆ, ਕਿਉਂਕਿ ਇਹੀ ਚੀਜ਼ਾਂ ਨੇ ਆਪਾਂ ਨੂੰ ਕਮਾ ਕੇ ਖਵਾਉਣਾ। ਆਪਣੇ ਸੰਦ ਨੇ ਯਾਰ, ਆਪਣਾ ਜਾਨ ਬਾਹਦੀ ਆ। ਟਰੈਕਟਰ ਹੀ ਜੱਟ ਦਾ ਪੁੱਤ ਆ ਹੈ, ਜਿਹਨੇ ਕਮਾ ਕੇ ਖਵਾਉਣਾ ਹਨਾ। ਇਹੀ ਗੱਲ ਕਹਿੰਦਾ ਵੀ ਵੀਰ ਮੇਰੇ, ਉਹ ਸੰਦ ਦੇ ਰੁਪਈਏ ਥੋੜੇ ਘਣੇ ਲਾਈ ਜਾਇਆ ਕਰੋ। ਜਦੋਂ ਜਰ ਪੈਣ ਲੱਗ ਜਾ, ਰੰਗ ਕਰਾ ਦੋ। ਅੱਜ ਇਹ ਅੱਗੇ ਕਹਿੰਦੇ ਹੁੰਦੇ ਸੀ ਵੀ ਪੇਂਟ ਬੁਰਸ਼ ਵੱਜਿਆ, ਅੱਜ ਕੱਲ੍ਹ ਨਹੀਂ ਕੋਈ ਬੁਰਸ਼ ਬਰਸ਼ ਵੱਜਦਾ ਬਾਈ। ਨਵੇਂ ਕਢਾਉਣ ਸਾਰਾ ਅਗਲਾ ਖਲਾ ਆਂਦਾ, ਨਵੇਂ ਕਢਾਉਣ ਸਾਰਾ ਅਗਲਾ ਰੰਗ ਕਰਾ ਆਂਦਾ ਨਾ। ਇਹ ਚੀਜ਼ਾਂ ਨਹੀਂ ਮਾਇਨੇ ਰੱਖਦੀਆਂ ਹੁਣ ਵੀ ਆਪਾਂ ਰੰਗ ਕਰਾਤਾ ਜੀ ਰੰਗ। ਯਾਰ ਹੁਣ ਮੇਰੀ ਗੱਲ ਸੁਣੋ, ਹੁਣ ਆਹ ਹੌਲੈਂਡ ਆ ਹੁਣ, ਆਹ ਦੇਖੋ ਇਹਦਾ ਰੰਗ ਲੈ ਗਿਆ। ਜੇ ਹੁਣ ਵਿੱਚ ਟੱਚਿੰਗ ਕਰ ਦਾਂਗੇ ਇਹਨੂੰ ਮਾੜੀ ਮੋਟੀ ਹਨਾ, ਕੋਈ ਵੱਡੀ ਗੱਲ ਨਹੀਂ ਹੈਗੀ, ਸਾਲ ਛੇ ਮਹੀਨੇ ਦੇ ਵਿੱਚ ਰਲ ਜੂ। ਜੇ ਇਹਨੂੰ ਠਹਿਰ ਕੇ ਕਰਾਂ ਫਿਰ ਹੋਰ ਲੈ ਜੂਗਾ। ਠੀਕ ਹੈ, ਇਹੀ ਗੱਲ ਹੈ ਵੀ ਵਿੱਚ ਹੁੰਦਾਗਾ ਵੀ ਨਾਲ ਦੀ ਨਾਲ ਟੱਚਿੰਗ ਫੈਚਿੰਗ ਕਰਾਈ ਚੱਲੋ, ਜਿਹੜੀ ਵੀ ਗੱਲ ਹੈਗੀ ਹੈ। ਲੈ ਵੀ ਮਿੱਤਰੋ, ਪੀ ਬੀ ਤਿੰਨ ਪੰਜਾਹ ਕਹਿੰਦਾ ਛਪੰਜਾ ਜ਼ੀਰੋ ਪੰਜ। ਆ ਜਾਓ ਜੀ, ਲੰਘਿਓ। ਹੁਣ ਲੱਗੇ ਆ ਸਟਾਰਟ ਕਰਨ। ਕਹਿੰਦੇ ਕੀ ਆ, ਕਹਿੰਦੇ ਪਿਕਅਪ। ਲੈ ਵੀ ਮਿੱਤਰਾ, ਇਹਦੀ ਸ਼ੀਟ ਸ਼ੂਟ ਪਛਾਣ ਹੁੰਦੀ ਹੈ ਕਿ ਹੁੰਦੀ ਨਹੀਂ? ਮਸਾਂ ਬੈਠਾ ਜਾਓ, ਸਰੀਰ ਨਿੱਗਰ ਦਾ ਇਹੀ ਫਰਕ ਆ।
ਆਏ ਹਾਏ ਰੱਬਾ। ਹੂੰ ਬ੍ਰੇਕ ਬਰੂਕ ਸਟਾਰਟਿੰਗ ਦਿਖਾਉਂਦੇ ਤੁਹਾਨੂੰ ਇਹਦੀ, ਖੜ ਜਾ। ਲਓ ਸਟਾਰਟ ਆ। ਲੈ ਮੁੰਡਾ ਕਹਿੰਦੇ ਤਾਜੋ ਤੋਂ ਆਇਆ, ਪਿੰਡ ਤਾਜੋ ਬੜਾ ਮਸ਼ਹੂਰ ਪਿੰਡ ਆ। ਤੇ ਬਾਈ ਸਾਡਾ ਲਵਾਉਣਾ ਇਹ ਵੇਟ। ਅੰਕਲ ਵੀ ਮੁੜਕੋ ਮੁੜਕੀ ਹੋ ਗਿਆ, ਮੈਂ ਵੀ ਮੁੜਕੋ ਮੁੜਕੀ ਹੋ ਗਿਆ। ਲੈ ਬੈਰੀਆ, ਹੁਣ ਮੈਨੂੰ ਐਂ ਦੱਸ ਕਦੋਂ ਆਈਏ ਤੇਰੇ ਕੋਲੇ?
ਹਾਂ,
ਕੱਲ ਕੱਲ ਨੂੰ ਆ ਜਾਈਏ?
ਪਰਸੋਂ ਆ ਜੀ।
ਕੱਲ ਨੂੰ ਯਾਰ।
ਕੱਲ ਨੂੰ ਤਾਂ ਮੈਂ ਰਗੜ ਰਗੜਾਈ ਕਰੂੰ ਮੈਂ।
ਅੱਛਾ,
ਕੱਲ ਤਾਂ ਰੰਗ ਲਾਊ।
ਕੱਲ ਨੂੰ
ਕੱਚ ਨਾ ਛੱਡੀ। ਆਇਆ ਤੈਨੂੰ ਮਰਗਾਟਾ ਸਮਝਾ ਦਾਂ ਮਾੜਾ ਜਿਹਾ, ਆ ਜਾ ਕਰ। ਮਰਗਾੜ ਕਿੱਥੇ ਰੱਖਦੇ ਆਪਣੇ ਬਾਈ? ਮਣ ਕੇ ਇੰਡੀਕੇਟਰਾਂ ਬਚਾ ਕੇ ਚੰਗਾ। ਮਰਗਾੜਾਂ ਦੇ ਇੱਕ ਤਾਂ ਹੈ।
ਆਹ ਕੱਢ ਦਾਂਗੇ, ਆਹ ਤਾਰਾਂ ਤੂਰਾਂ ਜੀ ਕੱਢ ਦਾਂਗੇ ਨਾ।
ਹਾਂ, ਇਹ ਤਾਂ ਦੇਖ ਲੈਣੀ ਨਹੀਂ ਕੱਢੀ, ਮੈਂ ਪਾਸੇ ਬੰਨ ਦੀ ਬਾਜੀ ਜੂ। ਆਹ ਚੀਜ਼ਾਂ ਕਰਨੀ ਸੈੱਟ ਚੰਗਾ,
ਇਹਦਾ ਕੁੱਟ ਕੇ ਬੰਦ ਤਾਂ ਨਹੀਂ ਹੋਣੀਆਂ ਇਹ।
ਬੰਦ ਨਹੀਂ ਕਰਨੀਆਂ, ਸਿੱਧੀਆਂ ਹੀ ਕਰਨੀਆਂ ਆ।
ਹਾਂ ਹਾਂ, ਸਿੱਧੀਆਂ ਕਰ ਦਾਂਗੇ।
ਇੱਥੇ ਰੰਗ ਕਰਦੀ ਆ ਇੰਨੇ ਕਿਤੇ ਚੰਗਾ, ਤੇ ਇੱਕ ਆਹ ਇੱਥੇ ਮਾਰਨੀ, ਦੇਖ ਮਾਰ ਆਹ ਚੀਜ਼ਾਂ ਤੇ।
ਆ ਇਹਨਾਂ ਤੇ ਮਾਰ ਦਾਂਗੇ।
ਹਾਂ, ਆਹ ਚੀਜ਼ਾਂ ਆ ਇੱਥੇ ਮਾਰਨੀ ਮਾੜਾ ਚੰਗਾ। ਕਰਦੀ ਸੈੱਟ ਮੇਰਾ ਵੀਰ ਬਣ ਕੇ।
ਕੋਈ ਨਹੀਂ, ਆ ਮੈਲ ਫੈਲ ਜੀ ਸਾਰੀ ਲਾ ਦਾਂਗੇ।
ਤੇਰੇ ਕੋਲ ਕਿ ਰੰਗ ਕਿੱਦੇ ਕਰਕੇ ਤੂੰ ਮੈਨੂੰ ਦੱਸ, ਰੰਗ ਕਿੱਦੇ ਕਰੇਗਾ?
ਹੈਂ, ਰੰਗ ਤਾਂ ਮੈਂ ਪਰਸੋਂ ਹੀ ਕਰੂੰਗਾ, ਕੱਲ ਨੂੰ ਤਿਆਰੀ ਕਰੂੰ।
ਪਰਸੋਂ ਕਰੇਗਾ? ਫਿਰ ਪਰਸੋਂ ਮੈਂ ਤੇਰੇ ਕੋਲੇ ਆਉਂਗਾ, ਠੀਕ ਹੈ ਨਾ?
ਆ ਜੀ,
ਨਾਲੇ ਆਪਾਂ ਸਟਾਰਟ ਰੱਖਾਂਗੇ ਤੇ ਇਹਨਾਂ ਨੂੰ ਕਾਲੀ ਕਰਨਾ ਆ।
ਇਹਨਾਂ ਨੂੰ ਕਾਲਾ ਕਰ ਦਾਂਗੇ।
ਹਾਂ, ਤੇ ਉੱਥੇ ਮਾਰ ਕੇ ਆਉਣਾ ਮਾੜਾ ਜਿਹਾ ਕਾਲਾ, ਇੰਨਾ ਇੰਨਾ ਕੁ ਥਾਂ ਗਾ, ਇੰਨਾ ਇੰਨਾ ਕੁ ਜਿੱਥੋਂ ਆ ਖੋਲੇ ਨੇ ਮਰਗਾੜ, ਆਹ ਚੀਜ਼ਾਂ 'ਚ, ਆਹ ਚੀਜ਼ਾਂ 'ਚ ਜਿੱਥੇ ਆਹ ਲੱਗੀ ਹੋਈ ਆ
ਠੀਕ ਹੈ, ਕੋਈ ਨਹੀਂ, ਮਾਰ ਦਾਂਗੇ।
ਹੈ। ਤੇ ਰਸੰਗ ਰੰਗ ਸੰਘਣਾ ਕਰੀ ਕਰੀ ਵਿੱਚ ਪੂਰਾ ਫੁੱਲ ਆ।
ਮੈਂ ਪੂਰਾ ਬਣਾ ਦਾਂਗੇ ਕੋਕਾ।
ਟੈਨਸ਼ਨ ਕੋ ਲੈਣਾ, ਕਹਿੰਦਾ ਬਹਿ ਜਾ ਬਹਿ ਜਾ ਕਰਾ ਦਾਂਗੇ ਮੋੜ ਕਹਿੰਦਾ।
ਹਾਂ ਹਾਂ, ਬਹਿ ਜਾ ਬਹਿ ਜਾ ਕਰਾ ਦਾਂਗੇ।
ਚਲੋ ਜੀ ਅੰਕਲ ਜੀ, ਕਰੋ ਸਟਾਰਟ ਆਪਣੀ ਗੱਡੀ। ਹੁਣ ਮੈਂ ਵੀ ਕਿਸੇ ਕੰਮ ਲੱਗਾ ਆ। ਇਹਦਾ ਕੀ ਕਰਦੇ ਹੋ? ਇਹਦਾ ਵੀ ਇਹੀ ਕੰਮ ਕਰਦੇ ਹੋ?
ਆਹੀ ਤੇਰੇ ਵਾਲਾ ਹੀ ਕੰਮ ਕਰਨਾ।
ਕੀ ਕਰਨਾ, ਚੱਕੇ ਕਰਨੇ ਆ?
ਰੰਬ ਰੰਬ ਮਰਗਾੜਾ
ਹੈ ਸਾਰਾ ਕੁਝ ਕਰਨਾ।
ਆ ਅੰਦਰ ਅੰਦਰੋਂ ਕਰਾਂਗੇ।
ਅੱਛਾ, ਇਹਦੇ ਉਹ ਆਏ ਪੰਦਰਾਂ ਵਾਲੇ ਓਏ, ਇਹਦੇ ਪੰਦਰਾਂ ਵਾਲੇ ਆਏ ਉੱਨੀ ਚ। ਸਾਡੇ ਵੇ ਨਾਲ ਕੰਪਨੀਆਂ ਲੁੱਚ ਬਣਾ ਕਰਕੇ ਹੋਰ ਚੌਦਾਂ ਦੇ ਪਾ ਕੇ ਦੇ ਗਏ। ਆ ਆ ਚਾਚਾ ਹੋਇਆ, ਆਹ ਜਗਾੜ ਹੋਇਆ ਕਿ ਹੋਇਆ ਨਹੀਂ ਇਹਦਾ? ਇਹਦਾ ਜਗਾੜ ਜਾਵਾਂ ਹੋਇਆ ਕਿ ਹੋਇਆ ਨਹੀਂ? ਆ ਦੇ ਆ ਲੱਗਿਆ ਹੋਇਆ। ਸੇਠ ਕੋਲੇ ਆ ਗਏ, ਕੀ ਲੈਣ ਆ ਗਏ? ਕਹਿੰਦੇ ਗੁੜ, ਕਹਿੰਦੇ ਗੁੜ ਦਾ ਹੀ ਕਰਾਂ, ਕਹਿੰਦੇ ਗੱਟਾ ਪਾ ਦਾਂਗੇ, ਕਿੱਥੇ ਢੋਲ ਚ ਪਾ ਦਾਂਗੇ। ਕਹਿੰਦੇ ਦਾਖਾਂ ਪਈਆਂ ਮਿੱਤਰੋ, ਦਾਖਾਂ ਦਾਖਾਂ ਨਵੀਆਂ ਆਈਆਂ ਗਈਆਂ। ਇਹਨੂੰ ਕੋਈ ਬੋਲਦੇ ਹੁੰਦੇ ਆ ਓਏ ਆਹ ਆਹ ਟਾਇਰ ਜੀ ਨੂੰ, ਇਹਨੂੰ ਅੰਜੀਰੀਆ। ਮੈਂ ਇਹਨੂੰ ਸਵਾਦ ਬਹੁਤ ਲੱਗਦੀਆਂ, ਮੈਂ ਬਹੁਤ ਖਾਣਾ ਇਹਨਾਂ ਨੂੰ, ਸਿਹਤ ਲਈ ਚੰਗੀਆਂ ਕਹਿੰਦੇ। ਹੁਣ ਆਪਾਂ ਨਾ ਦਾਰੂ ਨਾ ਅੰਡਾ ਨਾ ਮੀਟ ਖਾਣਾ, ਆਹ ਚੀਜ਼ਾਂ ਤਾਂ ਖਾਵਾਂਗੇ ਖਾਵਾਂਗੇ। ਆਹ ਦਾਖਾਂ ਪਈਆਂ ਕਹਿੰਦੇ ਉਹ ਜਮਾਂ ਤਾਜ਼ੀਆਂ ਅੰਗੂਰਾਂ ਦੇ ਵਾਲੇ ਹੇਠਾਂ ਦਾਖਾਂ ਹੈ ਇਹ ਦਰਖਤ ਅੱਡ ਹੁੰਦਾ ਇਹਨਾਂ ਦਾ।
ਹੂੰ ਹੂੰ
ਲੈ ਸਮਾਨ ਪਾਤਾ ਸਾਰਾ।
ਪਾਤਾ।
ਹੁਣ ਆਪਾਂ ਲੈ ਲਿਆ ਸਮਾਨ, ਆ ਲੈ ਲਿਆ ਸਾਬਣਾ, ਆ ਲੈ ਲਈ ਸਾਬਣ, ਆ ਲੈ ਲਈ ਇਲਾਇਚੀ, ਆ ਲੈ ਲਈ ਪੇਸਟ, ਆ ਲੈ ਲਈ ਗੁੜ, ਆ ਲੈ ਲਿਆ ਸ਼ੱਕਰ।
ਉਹ ਲੈ ਲਈ ਖੰਡ। ਖੰਡ ਕਿੱਥੇ ਆ? ਕਹਿੰਦੇ ਸਾਡਾ ਮੋਹਨ ਸਿੰਘ ਕਿੰਨੀ ਪੀੜ੍ਹੀ ਵਰਤਦੀ ਆਪਣੀ? ਤੀਜੀ ਹਨਾ, ਚੌਥੀ, ਚੌਥੀ ਪੀੜ੍ਹੀ ਹੋ ਗਈ ਕਹਿੰਦੇ ਸੇਠ ਨਾਲ ਸਾਡੀ।
ਚੌਥੀ ਚੌਥੀ ਪੀੜ੍ਹੀ ਹੋ ਗਈ।
ਓਏ ਕਹਿੰਦੇ ਦੁਕਾਨ ਲਿਜਾਣ ਨੂੰ ਜੀ ਕਰਦਾ ਪਰ ਰੁਪਈਏ ਜੇਬ ਚ ਉਹਨੇ ਹੈ ਨਹੀਂ।
ਉਹ ਤਾਂ ਹੈ ਹੀ ਸੌਦੀ ਆ, ਲਿਜਾ ਨਾ ਲਿਜਾ, ਹੈ ਹੀ ਸੌਦੀ ਹੈਗਾ।
ਹੈ ਆਏ ਹਾਏ, ਉਹ ਸੇਠ ਕਹਿੰਦਾ ਤੁਹਾਡੀ ਦੁਕਾਨ ਆ, ਉਹ ਲਿਜਾ ਨਾ ਲਿਜਾ ਫਰਕ ਹੀ ਕੋਈ ਨਹੀਂ ਪੈਂਦਾ ਓਏ। ਲੈ ਹੁਣ ਆਪਾਂ ਦਾਖਾਂ ਲੈਨੇ ਆ, ਦਾਖਾਂ ਲੈ। ਮੈਨੂੰ ਇੱਕ ਤਾਂ ਅਖਰੋਟਾਂ ਦਾ ਰੇਟ ਦੱਸ ਦੇ, ਇੱਕ ਕਾਜੂਆਂ ਦਾ ਰੇਟ ਦੱਸ ਦੇ, ਇੱਕ ਬਦਾਮਾਂ ਰੇਟ ਦੱਸ ਦੇ।
ਤੂੰ ਲੈ ਜਾ, ਰੇਟ ਕੀ ਪੁੱਛਣੇ।
ਚੱਲ ਫਿਰ ਪਾਉਂਦੇ ਇੱਕ ਮਖਾਣੇ ਵੀ।